ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਇਹ ਜਿਹੜਾ ਸ਼ਹੀਦੀ ਸਮਾਗਮ ਆ, ਇਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਣਾ ਚਾਹੀਦਾ ਸੀ, ਪਰ ਇਹ ਸਾਡੀ ਸੰਸਥਾ ਲਿਆਂਦੀ ਲਿਆਂਦੀ ਇਹਨਾਂ ਨੇ ਸਾਨੂੰ ਉਸ ਹਦੂਦ ਤੋਂ, ਅਕਾਲ ਤਖਤ ਸਾਹਿਬ ਤੋਂ ਬਾਹਰ ਧੱਕ ਦਿੱਤਾ ਹੈ। ਮੈਂ ਬੇਨਤੀ ਕਰਦਾ ਵੀ ਇਹ ਅੱਗੇ ਤੋਂ ਪ੍ਰੋਗਰਾਮ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਣਾ ਚਾਹੀਦਾ। ਤੇ ਇਹ ਜਿਹੜੇ ਕਤਲ ਹੋਏ ਆ ਵਿਦੇਸ਼ ਦੇ ਵਿੱਚ, ਉਹ ਭਲਾ ਸ਼ਹੀਦ ਭਾਈ ਨਿੱਜਰ ਦਾ ਆ, ਉਹ ਭਲਾ ਸ਼ਹੀਦ ਭਾਈ ਅਵਤਾਰ ਸਿੰਘ ਖੰਡਾ ਜੀ ਦਾ ਆ। ਭਾਈ ਨਿੱਜਰ ਤੇ ਜਦੋਂ ਗੋਲੀਆਂ ਮਾਰੀਆਂ, ਉਸ ਤੋਂ ਇੱਕ ਗੱਲ ਤਾਂ ਕਲੀਅਰ ਹੋ ਗਈ ਸਿੱਧੀ ਵੀ ਇਹ ਭਾਰਤੀ ਹਕੂਮਤ ਨੇ ਉਹਨੂੰ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਆ। ਪਰ ਭਾਈ ਅਵਤਾਰ ਸਿੰਘ ਖੰਡਾ ਦੇ ਲਈ ਉਹਨਾਂ ਨੇ ਜਿਹੜੀ ਗੁੱਝੀ ਸਾਜ਼ਿਸ਼ ਰਚ ਕੇ ਉਹਨਾਂ ਨੂੰ ਸ਼ਹੀਦ ਕੀਤਾ, ਉਹ ਗੱਲ ਬੜੀ ਧਿਆਨ ਦੇਣ ਵਾਲੀ ਸੀ ਸਾਡੇ ਲਈ। ਉਹਨਾਂ ਨੇ ਉਹਨਾਂ ਨੂੰ ਇਸ ਤਰੀਕੇ ਨਾਲ ਸ਼ਹੀਦ ਕੀਤਾ ਵੀ ਉਹ ਪੰਥ ਦੇ ਵਿੱਚ ਸ਼ਹੀਦ ਵੀ ਨਾ ਕਹਾਣ। ਪਰ ਇਹ ਸਾਰੀਆਂ ਧਿਰਾਂ ਦੀ ਬੜੀ ਇੱਕ ਚੰਗੇ ਉਦਮ ਰਿਹਾ ਵੀ ਉਹਨਾਂ ਨੇ ਸ਼ਹੀਦ ਭਾਈ ਅਵਤਾਰ ਸਿੰਘ ਖੰਡੇ ਜੀ ਦੀ ਜਿਹੜੀ ਆ ਸ਼ਹੀਦੀ ਰੋਲਣ ਨਹੀਂ ਦਿੱਤੀ, ਉਹਨਾਂ ਨੂੰ ਸ਼ਹੀਦ ਦਾ ਜਿਹੜਾ ਰੁਤਬਾ ਦਿੱਤਾ ਤੇ ਅੱਜ ਅਸੀਂ ਉਹ ਸ਼ਹੀਦੀ ਦਿਨ ਮਨਾ ਰਹੇ ਹਾਂ। ਤੇ ਇਹ ਸ਼ਹੀਦੀ ਦੇ ਵਿੱਚ ਸਪੈਸ਼ਲੀ ਅਵਤਾਰ ਸਿੰਘ ਖੰਡੇ ਦੇ ਵਿੱਚ ਜਿੱਥੇ ਭਾਰਤੀ ਏਜੰਸੀਆਂ ਇਨਵੋਲਵ ਸੀ, ਉੱਥੇ ਕੁਝ ਇੱਥੇ ਦੇ ਲੋਕ ਵੀ ਇਨਵੋਲਵ ਸੀ। ਉਹ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਵੀ ਅਸੀਂ ਨੰਗੇ ਕਰਾਂਗੇ, ਕਿਉਂਕਿ ਭਾਰਤੀ ਸਟੇਟ ਤਾਂ ਸਾਨੂੰ ਪ੍ਰਤੱਖ ਦੀਂਹਦੀ ਹੈ ਇਸ ਗੱਲ ਦੇ ਪਿੱਛੇ, ਪਰ ਜਿਹੜੇ ਇੱਥੇ ਦੇ ਉਸ ਕਤਲ ਦੇ ਵਿੱਚ ਦੋਸ਼ੀ ਆ, ਜਿਹਦੇ ਜਿਹੜਾ ਦੀ ਮਾਤਾ ਜੀ ਨੇ ਥੋੜਾ ਜਿਹਾ ਉਹਨਾਂ ਤੋਂ ਪਰਦਾ ਚੱਕਿਆ ਵੀ ਆ, ਆਉਣ ਵਾਲੇ ਸਮੇਂ ਦੇ ਵਿੱਚ ਉਹ ਪੂਰਾ ਪਰਦਾ ਚੱਕ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.